ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਾਦੀਆਂ ਵਿਖੇ ਸੰਤ ਜੋਸਫ ਕਨਵੈਂਟ ਸਕੂਲ ਵਿੱਚ ਮਾਨਯੋਗ ਡੀਨ ਫਾਦਰ ਵਿਲੀਅਮ ਸਹੋਤਾ ਜੀ ਦੀ ਯੋਗ ਅਗਵਾਈ ਵਿੱਚ ਨਵ ਨਿਯੁਕਤ ਜਲੰਧਰ ਡਾਇਸਿਸ ਦੇ ਬਿਸ਼ਪ ਜੋਸ ਸਬਸਟੀਅਨ ਪੰਜਾਬ ਦੇ ਈਸਾਈ ਲੀਡਰਾਂ ਦੇ ਨਾਲ ਵਿਚਾਰ ਵਟਾਂਦਰਾ ਕਰਨ ਦੇ ਲਈ ਪਹੁੰਚੇ। ਮੈਂ ਦੱਸਣਾ ਚਾਹੁੰਦਾ ਹਾਂ ਕਿ ਵੱਖ-ਵੱਖ ਜ਼ਿਲ੍ਹਾ, ਪੈਰਿਸ਼ਾਂ ਅਤੇ ਕਸਬਿਆਂ ਤੋਂ ਮਸੀਹ ਆਗੂ, ਰਾਜਨੀਤਿਕ ਸਮਝ ਰੱਖਣ ਵਾਲੇ ਆਗੂ ਸਾਹਿਬਾਨ ਵਾਰੋ-ਵਾਰੀ ਬੋਲਦਿਆਂ ਹਲਕੇ ਦੀਆਂ ਰਾਜਨੀਤਿਕ ਗਤੀਵਿਧੀਆਂ ਤੋਂ ਬਿਸ਼ਪ ਸਾਹਿਬ ਜੀ ਨੂੰ ਜਾਣੂ ਕਰਵਾਇਆ ਅਤੇ ਭਾਈਚਾਰੇ ਨੂੰ ਆਉਣ ਵਾਲੀਆਂ ਮੁਸ਼ਕਲਾਂ ਸੰਬੰਧੀ ਦੱਸਿਆ। ਇਸ ਮੌਕੇ ਤੇ ਈਸਾਈ ਭਲਾਈ ਬੋਰਡ ਦੇ ਅਹੁਦੇਦਾਰ ਵੀ ਉਚੇਚੇ ਤੌਰ ਤੇ ਪਹੁੰਚੇ। ਮੈਂ ਦੱਸਣਾ ਚਾਹੁੰਦਾ ਕਿ ਸਟੇਜ ਸੰਚਾਲਕ ਰੋਸ਼ਨ ਜੋਸਫ ਨੇ ਬੜੀ ਹੀ ਸੂਝ-ਬੂਝ ਦੇ ਨਾਲ ਸਟੇਜ ਦੀ ਭੂਮਿਕਾ ਨਿਭਾਈ ਅਤੇ ਬਿਸ਼ਪ ਜੋਸ ਸਬਸਟੀਅਨ ਨੇ ਰਾਜਨੀਤਿਕ ਆਗੂਆਂ ਨੂੰ ਇਹ ਭਰੋਸਾ ਦਵਾਇਆ ਕਿ ਜਲੰਧਰ ਡਾਇਸਿਸ ਆਪ ਜੀ ਦੀ ਭਲਾਈ ਲਈ, ਆਪ ਦੇ ਬੱਚਿਆਂ ਦੀ ਭਲਾਈ ਲਈ ਬਹੁਤ ਕੁਝ ਕਰ ਰਿਹਾ ਹੈ ਅਤੇ ਹਮੇਸ਼ਾ ਕਰਦਾ ਰਹੇਗਾ। ਮੈਂ ਦੱਸਣਾ ਚਾਹੁੰਦਾ ਕਿ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਾਦੀਆਂ ਵਿਖੇ ਸੰਤ ਜੋਸਫ ਕਨਵੈਂਟ ਸਕੂਲ ਵਿੱਚ ਮਾਨਯੋਗ ਫਾਦਰ ਡੀਨ ਵਿਲੀਅਮ ਸਹੋਤਾ ਜੀ ਦੀ ਯੋਗ ਅਗਵਾਈ ਵਿੱਚ ਨਵ ਨਿਯੁਕਤ ਜਲੰਧਰ ਡਾਇਸਿਸ ਦੇ ਬਿਸ਼ਪ ਜੋਸ ਸਬਸਟੀਅਨ ਪੰਜਾਬ ਦੇ ਈਸਾਈ ਲੀਡਰਾਂ ਦੇ ਨਾਲ ਵਿਚਾਰ ਵਟਾਂਦਰਾ ਕਰਨ ਦੇ ਲਈ ਉਚੇਚੇ ਤੌਰ ਤੇ ਪਹੁੰਚੇ। ਮੈਂ ਦੱਸਣਾ ਚਾਹੁੰਦਾ ਹਾਂ ਕਿ ਵੱਖ-ਵੱਖ ਜ਼ਿਲ੍ਹਿਆਂ, ਪੈਰਿਸ਼ਾਂ ਅਤੇ ਕਸਬਿਆਂ ਤੋਂ ਆਏ ਹੋਏ ਰਾਜਨੀਤਿਕ ਸਮਝ ਰੱਖਣ ਵਾਲੇ ਮਸੀਹ ਆਗੂ ਵਾਰੋ-ਵਾਰੀ ਸਟੇਜ ਤੇ ਬੋਲਦਿਆਂ ਉਹਨਾਂ ਨੇ ਰਾਜਨੀਤੀ ਖੇਤਰ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਤੋਂ ਬਿਸ਼ਪ ਜੀ ਨੂੰ ਜਾਣੂ ਕਰਵਾਇਆ ਅਤੇ ਬਿਸ਼ਪ ਜੀ ਨੇ ਬੜੀ ਸੂਝ-ਬੂਝ ਦੇ ਨਾਲ ਉਹਨਾਂ ਨੂੰ ਦੱਸਿਆ ਕਿ ਜਲੰਧਰ ਡਾਇਸਿਸ ਜੋ ਵੀ ਕਰ ਰਿਹਾ ਹੈ, ਅੱਗੇ ਵੀ ਹਮੇਸ਼ਾ ਤੁਹਾਡੀ ਭਲਾਈ ਲਈ ਕਰਦਾ ਰਹੇਗਾ। ਦੱਸਣਾ ਚਾਹੁੰਦਾ ਕਿ ਸਟੇਜ ਦੀ ਭੂਮਿਕਾ ਰੋਸ਼ਨ ਜੋਸਫ ਨੇ ਬੜੀ ਹੀ ਸੂਝ-ਬੂਝ ਦੇ ਨਾਲ ਨਿਭਾਈ। ਤੁਸੀਂ ਵੇਖ ਰਹੇ ਹੋ zor TV.